ਬਿਲਡਿੰਗ ਨੰਬਰ ਯੂ ਸਾਹਿਬ ਇਹ ਕਾਦੀ ਬਿਲਡਿੰਗ ਬਣਾ ਰਹੇ ਨੇ ਮੈਨੂੰ ਇਹ ਨਕਸ਼ਾ ਪਤਾ ਤੇ ਇਹਦੀ ਵਾਇਲੇਸ਼ਨ ਹੈ ਜੀ ਇਸ ਟਾਈਮ ਵਾਇਲੇਸ਼ਨ ਹੈ ਹਾਂਜੀ ਵਾਇਲੇਸ਼ਨ 30 ਫੁੱਟ ਕਿ ਛੱਡਣਾ ਸੀ ਨੇ 30 ਫੁੱਟ ਨਹੀਂ ਛੱਡਿਆ ਹਾਂਜੀ ਇਹਦੇ ਨਾਲ ਵਾਲੀ ਕਰਵਾਈ ਸੀ ਇਹਦੀ ਕੰਪਲੇਂਟ ਆ ਰਹੀ ਸੀ ਵੀ ਉਹ ਤੋਂ ਹੀ 50 ਮੀਟਰ ਦੂਰ ਜਿਹੜੀ ਇਹ ਇਹ ਸ਼ੋਰੂਮ ਬਣਾ ਰਹੇ ਹਾਂਜੀ ਹਾਂਜੀ ਹੁਣ ਤੁਸੀਂ ਦੇਖੋ ਵੀ ਇਹ ਸੜਕ ਤੋਂ ਕਿੰਨਾ ਨੇੜੇ ਐ ਅੱਜ ਇਹ ਬਣਾ ਲੈਣਗੇ ਕੱਲ ਨੂੰ ਪਬਲਿਕ ਨੂੰ ਕਿੱਥੋਂ ਤੱਕ ਤੰਗੀ ਆਉਣੀ ਐ ਕਿੱਥੋਂ ਤੱਕ ਟ੍ਰੈਫਿਕ ਜੈਮ ਹੋਣਾ ਇਸ ਚੀਜ਼ ਨਾਲ ਕੀ ਕੀ ਨੁਕਸਾਨ ਹੋਣੇ ਐ ਪਹਿਲੀ ਗੱਲ ਤੇ ਇਹ ਐ ਕਿ ਆਪਾਂ ਇਹ ਬਿਲਡਿੰਗਾਂ ਦੇਖ ਕੇ ਅੱਖਾਂ ਬੰਦ ਨਹੀਂ ਕਰਨੀਆਂ ਇਹਨੂੰ ਕਿੰਨੇ ਮਹੀਨੇ ਹੋਗੇ ਬਣਦੇ ਨੇ ਲੌਗੇ 2 ਮਹੀਨੇ ਦੇ ਕਿਹਾ ਦੋ ਤਿੰਨ ਮਹੀਨੇ ਹੋਗੇ ਨਾ ਜ਼ਿਆਦਾ ਲੱਗਦੀ ਐ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਬਗਲ ਰੱਖਿਆ ਆਪਾਂ ਅੱਖਾਂ ਨਹੀਂ ਬੰਦ ਕਰਨੀਆਂ ਇਹਨਾਂ ਨੂੰ ਲੱਗਦਾ ਵੀ ਖੌਰੇ ਲੈ ਦੇ ਕੇ ਅਫਸਰਾਂ ਨੇ ਜਾਂ ਐਮਐਲਏ ਨੇ ਅੱਖਾਂ ਬੰਦ ਕਰ ਲੈਣੀਆਂ ਪਹਿਲਾਂ ਵਾਲੇ ਵੀ ਜਿਹੜੇ ਇੱਥੇ ਪੋਲੀਟੀਸ਼ਨ ਰਹੇ ਨੇ ਅੱਖਾਂ ਬੰਦ ਹੀ ਕਰਦੇ ਰਹੇ ਪਰ ਇਹ ਗੱਲ ਇਹਨਾਂ ਨੂੰ ਹੁਣ ਸਮਝ ਆ ਜਾਣੀ ਚਾਹੀਦੀ ਹੈ ਕਿ ਉਹ ਕੰਮ ਬੰਦ ਹੋ ਗਿਆ ਜਿੱਥੇ ਪਬਲਿਕ ਦਾ ਨੁਕਸਾਨ ਹੋਊਗੀ ਤੁਸੀਂ ਪਬਲਿਕ ਦੀ ਜਗ੍ਹਾ ਨੂੰ ਦਬੋਗੇ ਜੋ ਨਕਸ਼ਾ ਪਾਸ ਹੋਇਆ ਉਹ ਬਣਾਉਣਾ ਸਾਰੇ ਦੇ ਸਮੇਂ ਪਹਿਲਾਂ ਵੀ ਦੱਸਿਆ ਸੀ ਵੀ ਜੀਸੀਬੀ ਮੈਂ ਨਾਲ ਹੀ ਰੱਖੀ ਹੋਈ ਹੈ ਜਿੱਥੇ ਵੀ ਇਲੈਗਲ ਕੰਸਟਰਕਸ਼ਨ ਹੋਣੀ ਹੈ ਉਹ ਪਹਿਲਾਂ ਵਾਲੇ ਐਮਐਲਏ ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈਦੇ ਕੇ ਚੁੱਪ ਕਰ ਜਾਂਦੇ ਸੀ ਜਿੱਥੇ ਵੀ ਮੈਨੂੰ ਕੋਈ মিডিਆ ਵਾਲਾ ਇਨਫੋਰਮੇਸ਼ਨ ਦਿੰਦਾ ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਵੀ ਇਲੈਗਲ ਕੰਸਟਰਕਸ਼ਨ ਹੋ ਰਹੀ ਹੈ ਜੀਸੀਬੀ ਨਾਲ ਦੀ ਨਾਲ ਉਹਦੇ ਤੇ ਚਲਣੀ ਹੈ ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ ਇਹਨਾਂ ਠੀਕ ਹੈ ਮੈਂ ਅੱਖਾਂ ਦੀ ਬੰਦ ਕਰਨੀ ਹੈ ਦੇਖ ਕੇ ਸਖਤੀ ਰੱਖਣੀ ਹੈ ਕਿਸੇ ਦਾ ਵੀ ਕੋਈ ਨਕਸ਼ਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਨਕਸ਼ੇ ਤੋਂ ਬਾਹਰ ਜਾ ਕੇ ਇਹ ਕਰ ਰਹੇ ਨੇ ਉਹਦੇ ਤੇ ਸ਼ਕਤੀ ਨਾਲ ਐਕਸ਼ਨ ਲਓ ਇਹ ਤੇ ਜੀਸੀਬੀ ਲਿਆਂਦੀ ਹੋਈ ਹੈ ਸ਼ੁਰੂ ਕਰੋ ਇੱਕ ਤੇ ਬਿਲਡਿੰਗ ਹੈ ਦੂਜੀ ਬਿਲਡਿੰਗ ਇੱਕ ਤੀਜੀ ਬਿਲਡਿੰਗ ਹੈ ਤਿੰਨ ਬਿਲਡਿੰਗ ਅੱਜ ਅਸੀਂ ਸਾਫ਼ ਕਰ ਰਹੇ ਹਾਂ ਦੋ ਬਿਲਡਿੰਗਾਂ ਨੇ ਤਾਂ ਨਕਸ਼ਾ ਹੀ ਨਹੀਂ ਪਾਸ ਕਰਾਇਆ ਨਾ ਇੱਕ ਬਿਲਡਿੰਗ ਇਹ ਹੋ ਗਈ ਆ ਦੂਜੀਆਂ ਦੋ ਬਿਲਡਿੰਗਾਂ ਅੱਗੇ ਨੇ ਬਿਲਕੁਲ ਤੁਸੀਂ ਚਕੰਨੇ ਰਹੋ ਨਕਸ਼ਾ ਪਾਸ ਨਹੀਂ ਕਰਾਇਆ ਕੋਈ ਕੰਸਟਰਕਸ਼ਨ ਕਰ ਰਿਹਾ ਹੈ ਸਾਫ਼ ਕਰ ਦੋ ਹੁਣ ਜਿੱਥੇ ਕਿਤੇ ਕੋਈ ਬਣਾ ਲੈਂਦਾ ਫਿਰ ਕੰਮ ਚੱਲ ਪੈਂਦਾ ਰਹਿਣ ਲੱਗ ਜਾਂਦਾ ਉੱਥੇ ਸਾਨੂੰ ਮੁਸ਼ਕਲ ਆ ਜਾਂਦੀ ਹੈ ਮਗਰ ਸਾਡੀ ਕਿਸੇ ਨਾਲ ਕੋਈ ਢਿੱਲ ਨਹੀਂ ਅੱਗੇ ਤੋਂ ਵੀ ਜਿਹੜੇ ਆਹ ਇਲੈਗਲ ਕੰਸਟਰਕਸ਼ਨਾਂ ਕਰਨ ਵਾਲੇ ਨੇ ਅਸੀਂ ਇਹ ਚੀਜ਼ ਨੂੰ ਬਿਲਕੁਲ ਮੈਂ ਬਰਦਾਸ਼ਤ ਨਹੀਂ ਕਰਨਾ ਜਿੱਥੇ ਪਬਲਿਕ ਦਾ ਨੁਕਸਾਨ ਹੋ ਰਿਹਾ ਹੋਵੇ ਸੜਕਾਂ ਭੀੜੀਆਂ ਹੋ ਰਹੀਆਂ ਹੋਣ ਤੇ ਮਗਰ ਉਹ ਲੌਂਗ ਟਰਮ ਜਿਹੜਾ ਹੁੰਦਾ ਉਹ ਇੱਕ ਪੂਰੇ ਦਾ ਪੂਰਾ ਸ਼ਹਿਰ ਦੀ ਜਿਹੜੀ ਮੈਪਿੰਗ ਆ ਉਹ ਖਰਾਬ ਹੋ ਜਾਂਦੀ ਹੈ ਸੋ ਇਹਦੇ ਤੇ ਜੀਸੀਬੀ ਦਾ ਕੰਮ ਸ਼ੁਰੂ ਕਰੋ ਫੇਰ ਹੀ ਇਹ ਹਟਣਗੇ ਬਾਕੀ ਦੋ ਬਿਲਡਿੰਗਾਂ ਵੀ ਸਾਫ਼ ਕਰ ਦਿਓ ਬਿਲਕੁਲ ਸ਼ੁਰੂ ਕਰੋ ਜੀ ਕੰਮ ਜ਼ਮੀਨ ਦੀ ਰਿਸ਼ਟੀ ਕਰਾ ਕੇ ਚਾਰ ਪੰਜ ਮਿਥਰੀ ਸ਼ੋਅਰੂਮ ਬਣਾ ਰਿਆ ਜੀ ਉੱਪਰ ਬਿਜਲੀ ਦੀਆਂ ਤਾਰਾਂ ਨੇ ਕਿੱਥੇ ਕੀ ਕੀ ਨੁਕਸਾਨ ਕਰਦੇ ਕਿੰਨੀਆਂ ਇਹ ਵਾਇਲੇਸ਼ਨ ਕਰ ਰਹੇ ਆ ਚੀਜ਼ਾਂ ਦੀ ਇੰਨੀ ਬਿਜਲੀ ਤਾਰਾਂ ਥੱਲੇ ਤਾਂ ਕੁਝ ਵੀ ਨਹੀਂ ਬਣਾ ਸਕਦੇ ਆ ਬਾਪੂ ਜੀ ਕਿੱਥੇ ਕਹਿ ਰਹੇ ਨੇ ਸੁਣ ਲੈ ਕੀ ਬਾਤ ਸਾਡੀ ਸੋਚ ਕਰ ਲੈਣ ਨਾਲੇ ਜੀ ਪਹਿਲਾਂ ਹੀ ਹੈ ਜੀ ਬਾਪੂ ਜੀ ਬਾਪੂ ਜੀ ਅੱਜ ਅਸੀਂ ਤਿੰਨ ਲੋਕੇਸ਼ਨਾਂ ਤੇ ਕਾਰਵਾਈ ਪਾ ਰਹੇ ਹਾਂ ਜਿਹੜੇ ਹੀ ਮਡਾਉਣਾ ਮੈਡੂ ਦੋ ਦਿਨਾਂ ਬਾਅਦ ਉੱਥੇ ਪਾਵਾਂਗੇ ਜਿੱਥੇ ਕੰਸਟਰਕਸ਼ਨ ਚੱਲ ਰਹੀ ਹੈ ਕੁਝ ਹੋਇਆ ਨਹੀਂ ਉਹ ਜਗ੍ਹਾ ਨੂੰ ਅਸੀਂ ਕਰ ਸਕਦੇ ਹਾਂ ਹੁਣ ਖਰੜ ਗੈਰ ਕਾਨੂੰਨੀ ਕਲੋਨੀਆ ਨਾ ਪਰ ਹੁਣ ਉੱਥੇ ਲੋਕ ਰਹਿਣ ਲੱਗੇ ਸੋ ਜਿਹੜੀ ਕੰਸਟਰਕਸ਼ਨ ਹੋ ਰਹੀ ਹੈ ਉਹਨੂੰ ਆਪਾਂ ਕੰਟਰੋਲ ਚ ਕਰ ਸਕਦੇ ਆ ਆਪਾਂ ਅਗਲੀ ਕਿਹੜੀ ਹੈ ਹੈ ਇੱਥੇ ਇਹ ਨੇ ਨਕਸ਼ਾ ਪਾਸ ਕਰੇ ਬਿਨਾਂ ਹੀ ਸਾਰੀ ਕੰਸਟਰਕਸ਼ਨ ਕਰ ਲਈ। ਇਹ ਜੋ ਸੜਕ ਤੇ ਬਣਾਈ ਜਾਂਦੇ। ਇਹ ਰੋਡ। ਹਾਂਜੀ। ਨਾਲ ਦੇ ਵੀ ਉਹ ਜਿਹੜਾ ਜੀ। ਅੱਜ ਦਾ ਨੰਦਾਂ ਦੇ ਨਾਲ। ਰਗਾ ਛੱਡ ਕੇ ਬਣਾ। ਇਹ ਸਾਰੇ ਕਿੱਥੇ ਆ? ਪੁਰਾਣੇ ਨਹੀਂ ਆ ਗਏ। ਆ ਤਾਂ ਇਕੱਠੇ ਹੀ ਆ ਸਾਰੇ। ਨਹੀਂ ਆ ਆ ਕਿਵੇਂ ਆ ਕਿਵੇਂ ਬਣਾਏ ਹੋਏ? ਆ ਪੁਰਾਣੇ ਨਹੀਂ ਆ। ਇਹ ਤਾਂ ਬੜਾ ਪੁਰਾਣੇ ਬਣੇ ਹੋਏ। ਇਹ ਤਾਂ ਬਹੁਤ ਪੁਰਾਣੇ ਆ। 30-40 ਪੁਰਾਣੇ ਬਣੇ ਹੋਏ। ਨਹੀਂ ਇਹ ਇਹ ਨੈਨਾਂ ਨੇ ਉਹ ਕੱਢ ਕਿਉਂ ਲਈਆਂ? ਰੋਕਿਆ ਕਿਉਂ ਨਹੀਂ ਇਹਨਾਂ ਨੂੰ? ਮੈਂ ਨੋਟਿਸ ਤੇ ਇਹਨਾਂ ਨੂੰ ਆਪਣੇ ਵਕੀਰਾਂ ਨੂੰ। ਨਹੀਂ ਨੋਟਸ ਥੋੜੀ ਦੇ ਦਿੰਦੇ ਮੈਂ। ਸਾਫ਼ ਕਰੋ। ਵੀ ਇਹ ਤਰਪਾਲ ਪਾ ਕੇ ਇਹ ਇਹਨੂੰ ਕਵਰ ਕਰ ਲੈਣਾ ਹੈ ਬਸ ਆ ਵੀ ਬਾਇਨਸ਼ਨ ਉਹ ਬਾਇਨਸ਼ਨ ਉਹ ਕਿ 30 ਫੁੱਟ ਛੱਡ ਕੇ ਨਹੀਂ ਇਹਨਾਂ ਦੇ ਤਰਪਾਲ ਇਹ ਕੀ ਕੀਤਾ ਇੱਥੇ ਇਹਨਾਂ ਦਾ ਕੀ ਪ੍ਰੋਬਲਮ ਹੈ ਇੱਥੇ ਦੱਖਣੇ ਬਾਸ ਹੋ ਜਾਂਦਾ ਮੈਂ 33 ਫੁੱਟ ਛੱਡ ਕੇ ਉਸੇ ਰੋਡ ਦਾ ਤੇ ਆ ਕਿਵੇਂ ਕੀਤਾ ਹੋਇਆ ਉਹ ਪੁਰਾਣਾ ਬਣਾਉਂ ਦੋ ਚਾਰ ਟੋਪੇ ਤਾਂ ਬਣਿਆ ਹੋਣਾ ਇਹਨਾਂ ਦਾ ਇਹ ਕੀ ਹਾਲ ਹੈ ਜੀ ਇਹ ਭੈਣ ਜੀ ਕੀ ਕੀਤਾ ਹੋਇਆ ਇਹ ਇਹ ਨਕਸ਼ਾ ਪਾਉਂਦਾ ਜੀ ਨਕਸ਼ਾ ਪਾਸ ਹੈ ਇਹ ਸਭ ਨਕਸ਼ਾ ਪਾਸ ਨਹੀਂ ਹੈ ਕਿੱਥੇ ਹੈ ਨਕਸ਼ੇ ਪਰ ਜੋ ਤਾਂ ਹੈ ਨਹੀਂ ਨਕਸ਼ਾ ਪਾਸ ਹੈ ਇਹ ਤਾਂ 2002 ਦਾ ਨਕਸ਼ਾ ਪਾਸ ਹੈ ਐਨੀ ਪਾਸੇ ਕਿਵੇਂ ਨਹੀਂ ਦਿਖਾਉ ਸਕਦੇ ਮੈਚਲੀ ਮੇਰੇ ਕੋਲ ਸਕੇ ਤਾਂ ਹੁਣੀ ਜਵਾਬ ਤੋਂ ਆਈਆਂ ਮੈਂ ਤਾਂ ਦੇਖ ਕੇ ਬਾਹਰ ਆ ਗਈ ਬਹੁਤ ਟਾਈਮ ਦਾ ਨਕਸ਼ਾ ਪਾ ਰਿਹਾ ਭੈਣ ਜੀ 2002 ਦਾ ਬਹੁਤ ਪੁਰਾਣਾ ਹੋ ਗਿਆ 2 ਸਾਲ ਤੋਂ ਬਥੇਰੇ ਨਹੀਂ ਹੁੰਦੇ ਨਾ ਤੁਹਾਨੂੰ ਮੰਡੇ ਸਰ ਦਿਖਾ ਦਾਂਗੇ ਮੰਡੇ ਸਾਰਾ ਖੁਸ਼ੀ ਆਪਣਾ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਹੈ ਪਰ ਗੱਲ ਇਹ ਹੈ ਵੀ ਜਿਵੇਂ ਹੋਣਾ ਤੁਸੀਂ ਉਹ ਸਾਰੀ ਕਰ ਲਈ ਹੈ ਨਾ ਇਹ ਸੜਕ ਦੇ ਬਿਲਕੁਲ ਉੱਪਰ ਹੈ ਤੇ ਇਹ ਇਹ ਇਲੀਗਲ ਹੈ ਨਕਸ਼ਾ ਇੱਥੇ ਪਾਸ ਭੈਣ ਜੀ ਹੋ ਹੀ ਨਹੀਂ ਸਕਦਾ ਹੁਣ ਆਪ ਆਏ ਹੋ ਇਹਨੂੰ ਪਿੱਛੇ ਕਰ ਲਓ ਹਾਂਜੀ 6 ਫੁੱਟ ਦਾ ਹੀ ਰੌਲਾ ਨਾ ਹਾਂਜੀ 5 ਫੁੱਟ ਦਾ 5 ਫੁੱਟ 5 ਫੁੱਟ ਬਹੁਤ ਹੁੰਦਾ ਚਲੋ ਕੋਈ ਗੱਲ ਨਹੀਂ ਮੈਮ ਕਰ ਲੈਂਦੇ ਹਾਂ ਅਸੀਂ ਇੱਕ ਕਰ ਲਿਆ ਸੀ ਵਿੱਚ ਦੋ ਅਸੀਂ ਕਰ ਰਹੇ ਹਾਂ ਹਾਂ ਦੋ ਪਿੱਲਰ ਹੈ ਨਾ ਇੱਕ ਪਿੱਛੇ ਦੀ ਗ੍ਰੀਨ ਮੀਨਟਾ ਹਾਂ ਦੋ ਅਸੀਂ ਕਰ ਰਹੇ ਹਾਂ ਕਿਉਂਕਿ ਜੇ ਇਹਨੂੰ ਛੱਡਾਂਗੇ ਬਾਕੀ ਸਾਰਾ ਸਾਫ਼ ਕਰ ਰਹੇ ਹਾਂ ਅਸੀਂ ਹਾਂਜੀ ਹਾਂਜੀ ਸਾਰੇ ਬੋਲਦੇ ਆ ਠੀਕ ਹੈ ਕੋਈ ਗੱਲ ਨਹੀਂ ਠੀਕ ਹੈ ਇਹਨੂੰ ਆਪਣੀ ਜਗ੍ਹਾ ਸਹੀ ਅਸੀਂ ਕਰ ਲਾਂਗੇ